ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਜਿਵੇਂ ਕਿ ਅੱਗੇ ਪਾਰਟੀ ਵੀਅਰ ਕਨਸੈਪਟ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਹੈ ਕਿ ਸਾਨੂੰ ਪਾਰਟੀ ਵੀਅਰ ਕਨਸੈਪਟ ਦਿਓ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੋਵੇ। ਔਰਗੈਂਜ਼ਾ ਦੀ ਬਹੁਤ ਜ਼ਿਆਦਾ ਡਿਮਾਂਡ ਆ ਤੇ ਔਰਗੈਂਜ਼ਾ ਦੇ ਉੱਪਰ ਇੰਨੇ ਸੋਹਣੇ ਸੋਹਣੇ ਸੂਟ ਰੈਡੀ ਹੋ ਕੇ ਆ ਰਹੇ ਨੇ, ਯਾਨੀ ਕਿ ਮੀਡੀਅਮ ਤੋਂ ਮੀਡੀਅਮ, ਹਾਈ ਤੋਂ ਹਾਈ, ਮਤਲਬ ਕਿ ਹੈਵੀ ਤੋਂ ਹੈਵੀ ਸੂਟ ਵੀ ਬਹੁਤ ਸੋਹਣਾ ਔਰਗੈਂਜ਼ਾ ਤੇ ਹੁਣ ਰੈਡੀ ਹੋ ਰਿਹਾ ਵਾ। ਕਿਉਂਕਿ ਇੱਕ ਤਾਂ ਔਰਗੈਂਜ਼ਾ ਜਿਹੜਾ ਸਦਾਬਹਾਰ ਜਿਹਾ ਫੈਬਰਿਕ ਹੈ, ਇਹ ਨਹੀਂ ਹੈਗਾ ਵੀ ਇਸ ਸਾਲ ਟ੍ਰੈਂਡਿੰਗ ਤੇ ਹੈ ਜੀ ਆਹ ਫੈਬਰਿਕ, ਅਗਲੇ ਸਾਲ ਇਹ ਟ੍ਰੈਂਡਿੰਗ ਤੇ ਨਹੀਂ ਹੋਣਾ, ਇਦਾਂ ਦੀ ਇਹਦੀ ਕੋਈ ਵੀ ਉਹ ਨਹੀਂ ਹੈਗੀ। ਔਰਗੈਂਜ਼ਾ ਹਮੇਸ਼ਾ 12 ਮਹੀਨੇ 30 ਦਿਨ ਚੱਲਦਾ ਜੀ, ਜਦੋਂ ਮਰਜ਼ੀ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ ਸੂਟ ਨੂੰ, ਠੀਕ ਹੈ। ਤੇ ਉਸ ਦੇ ਹਿਸਾਬ ਦੇ ਨਾਲ ਅੱਜ ਆਪਾਂ ਨਾਰਮਲ ਰੇਂਜਾਂ ਮੈਂ ਲੈ ਕੇ ਆਈ ਹਾਂ ਔਰਗੈਂਜ਼ਾ ਦੇ ਉੱਪਰ। ਬਹੁਤ ਪਿਆਰੀ, ਬਹੁਤ ਸੋਹਣੀ ਦੋ ਸੈੱਟ ਆਏ ਨੇ ਆਪਣੇ ਕੋਲ ਔਰਗੈਂਜ਼ਾ ਦੇ। ਤੇ ਜਿਨ੍ਹਾਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਹੋਣਗੇ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਤੁਸੀਂ ਇੰਸਟਾ ਦਾ ਪੇਜ ਆ ਸਾਡਾ Chahal collection 27, new update ਉਹਦੇ ਤੇ ਤੁਸੀਂ ਦੇਖ ਸਕਦੇ ਹੋ। ਨਹੀਂ ਤਾਂ ਫਿਰ ਗਰੁੱਪ ਜਿਹੜੀਆਂ ਭੈਣਾਂ ਜੁਆਇਨ ਕਰਨਾ ਚਾਹੁੰਦੀਆਂ ਨੇ, ਗਰੁੱਪ ਸਾਡਾ ਇਹੀ ਨੰਬਰ ਤੇ ਚੱਲਦਾ, ਇਹਦੇ ਤੇ ਤੁਸੀਂ ਹੈਲੋ ਦਾ ਮੈਸੇਜ ਛੱਡੋ, ਨਾਲ ਦੀ ਨਾਲ ਤੁਹਾਨੂੰ ਲਿੰਕ ਪ੍ਰੋਵਾਈਡ ਹੋ ਜਾਊਗਾ, ਤਾਂ ਤੁਸੀਂ ਉਹਨੂੰ ਕਲਿੱਕ ਕਰਕੇ ਆਟੋਮੈਟਿਕਲੀ ਗਰੁੱਪ ਦੇ ਵਿੱਚ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤੇ ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ। ਇਹ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਪਿਆਰਾ, ਬਹੁਤ ਸੋਹਣਾ, ਰੇਟ ਵੀ ਬਹੁਤ ਨਾਰਮਲ ਨੇ, ਜਿਹੜੀ ਮਰਜ਼ੀ ਭੈਣ ਇਹਨਾਂ ਨੂੰ ਬਾਈ ਕਰ ਸਕਦੀ ਆ, ਠੀਕ ਹੈ ਜੀ। ਫੈਬਰਿਕ ਵੀ ਬਹੁਤ ਪਿਆਰਾ ਵਾ, ਪਿਓਰ ਔਰਗੈਂਜ਼ਾ, ਬਿਲਕੁਲ ਸੌਫਟ ਵਾਲੀ, ਕੋਈ ਵੀ ਆਈ ਨਹੀਂ ਵੀ ਆਕੜਿਆ ਜਿਹਾ ਸੂਟ ਆ, ਮਤਲਬ ਕਿ ਖੜਾ ਜਿਹਾ, ਬਿਲਕੁਲ ਸੌਫਟ ਵਾਲਾ ਵਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਇਦਾਂ ਰਹੂਗੀ ਇਹਦੀ ਲੁੱਕ, ਠੀਕ ਹੈ ਜੀ। ਇੱਥੋਂ ਆਪਣਾ ਇਸ ਤਰ੍ਹਾਂ ਗਲਾ ਸਟਾਰਟ ਹੋਊਗਾ ਤੇ ਇਦਾਂ ਇਹਦੀਆਂ ਸਾਰੀਆਂ ਪੈਨਲ ਬਣੀਆਂ ਹੋਣਗੀਆਂ। ਬਹੁਤ ਸੋਹਣਾ, ਬਹੁਤ ਪਿਆਰਾ ਸਾਰਾ ਹੈਗਾ ਵਾ। ਤੇ ਜਿਹੜਾ ਵੀ ਸੂਟ ਆਊਗਾ ਤੁਹਾਨੂੰ ਇਹਨਾਂ ਚੋਂ ਪਸੰਦ, ਤੁਸੀਂ ਨਾਲ ਦੀ ਨਾਲ ਆਪਣੇ ਸਕਰੀਨਸ਼ਾਟ ਲਈ ਜਾਣੇ ਨੇ। ਨਾਲ ਇਹਦੇ ਆਊਗੀ ਮਸਲੀਨ ਦੀ ਬਾਟਮ, ਮਸਲੀਨ ਦੀ ਬਾਟਮ ਆਊਗੀ ਬਹੁਤ ਪਿਆਰੀ। ਨਾਲ ਇਹਦੇ ਆਊਗਾ ਜੀ ਔਰਗੈਂਜ਼ਾ ਦਾ ਹੀ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਵਾ, ਠੀਕ ਹੈ ਜੀ। ਬਾਟਮ ਦੇ ਉੱਤੇ ਵੀ ਤੁਹਾਨੂੰ ਕਢਾਈ ਮਿਲੂਗੀ, ਬਾਟਮ ਬਹੁਤ ਸੋਹਣੀ ਆ, ਬਹੁਤ ਪਿਆਰੀ ਆ, ਕਢਾਈ ਬਾਟਮ ਤੇ ਵੀ ਮਿਲੂਗੀ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਲਈ ਜਾਣੇ ਆ ਤੁਸੀਂ। ਆ ਲਓ, ਆਰਡਰ ਆਪਣੇ ਕਰੀ ਜਾਣੇ ਆ ਜੀ। ਇਦਾਂ ਰਹੂਗੀ ਇਹਦੀ ਲੁੱਕ, ਬਹੁਤ ਪਿਆਰੀ ਆ, ਬਹੁਤ ਸੋਹਣਾ ਸ਼ਰਟ ਸਾਰਾ, ਮਤਲਬ ਕਿ ਫੈਬਰਿਕ ਵੀ ਬਹੁਤ ਪਿਆਰਾ ਵਾ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਆ। ਟੋਟਲੀ ਜਿੰਨਾ ਵੀ ਕੰਮ ਹੋਇਆ ਹੋਇਆ ਸਾਰਾ ਹੈਂਡ ਵਰਕ ਦਾ ਹੋਇਆ ਹੋਇਆ।
ਇਹ ਹੈਗਾ ਆਪਣਾ ਪਹਿਲਾ ਕਲਰ। ਸੈਕਿੰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਪਿਸਤਾ ਜਿਹਾ ਗ੍ਰੀਨ ਸ਼ੇਡ, ਠੀਕ ਹੈ ਜੀ, ਪਿਸਤਾ ਜਿਹਾ ਗ੍ਰੀਨ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ ਵਾ। ਨੈਕਸਟ ਵਾਲਾ ਹੈਗਾ ਜੀ ਇਹਦੇ ਵਿੱਚ purple shade, lavender purple shade। ਇਹਦੇ ਸਾਰੇ ਕਲਰ ਬਹੁਤ ਪਿਆਰੇ ਨੇ। ਚਾਰ ਕਲਰਾਂ ਉੱਪਰ ਇਹ ਵਾਲਾ ਚਾਰਟ ਆ, ਚਾਰੇ ਕਲਰ ਬਹੁਤ ਪਿਆਰੇ ਰਹਿਣਗੇ। ਜਿਹੜਾ ਮਰਜ਼ੀ ਕਲਰ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਦੋ ਸੈੱਟ ਆਏ ਨੇ, ਦੋਨੇ ਬਹੁਤ ਪਿਆਰੇ ਆਏ ਨੇ। ਆ ਲਓ, ਪਾਰਟੀ ਵੇਅਰ ਕਨਸੈਪਟ ਹੁਣ ਪੂਰੇ ਜੋਰਾਂ ਸ਼ੋਰਾਂ ਤੇ ਨੇ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ। ਸਾਰੇ ਸੂਟਾਂ ਦਾ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਜਾਊਗਾ। ਜਿਹੜਾ ਵੀ ਦਿਲ ਕਰੇ ਤੁਸੀਂ ਆਪਣਾ ਉਹ ਪਿਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਡਿਜ਼ਾਈਨ ਆਇਆ ਆਪਣੇ ਕੋਲੇ, ਉਹ ਵੀ ਡਿਜ਼ਾਈਨ ਬਹੁਤ ਪਿਆਰਾ ਆਇਆ। ਜਿਵੇਂ ਕਿ ਮੂਹਰੇ ਦਿਨ ਤਿਉਹਾਰਾਂ ਦੀ ਸਟਾਰਟਿੰਗ ਆ, ਵਰਤ ਆ ਰਹੇ ਨੇ, ਬਹੁਤ ਹੀ ਪਿਆਰੇ ਪਿਆਰੇ ਕਨਸੈਪਟ ਆ ਰਹੇ ਨੇ ਜੀ। ਤਾਂ ਲਓ ਜੀ, ਇਦਾਂ ਰਹੂਗੀ ਇਹ ਵਾਲੇ ਇਹਦੀ ਲੁੱਕ। ਸਾਰਾ ਫਰੰਟ ਪੂਰਾ ਫੁੱਲ ਹੈਵੀ ਮਿਲ ਰਿਹਾ ਤੁਹਾਨੂੰ, ਪੂਰਾ ਸਾਰਾ ਜਾਲ ਦਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਬਹੁਤ ਸੋਹਣਾ ਸਾਰਾ ਘੇਰਾ ਬਣਿਆ ਹੋਇਆ, ਘੇਰੇ ਤੇ ਵੀ ਸਾਰੇ ਕਿਤੇ ਤੁਹਾਨੂੰ ਕਲਰ ਦੇਖੋ ਕਿੰਨਾ ਸੋਹਣਾ, ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ ਇਹ। ਤੇ ਸਾਰਾ ਘੇਰਾ ਟੋਟਲੀ ਜਿੰਨਾ ਵੀ ਕੰਮ ਆ ਸਾਰਾ ਹਾਈਲਾਈਟ ਕੀਤਾ ਹੋਇਆ, ਠੀਕ ਹੈ ਜੀ। ਤੇ ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨਾਲ ਇਹਦੇ ਸੇਮ ਆ ਰਹੀ ਆ ਮਸਲੀਨ ਦੀ ਬਾਟਮ, ਮਸਲੀਨ ਦੀ ਬਾਟਮ ਰਹੂਗੀ ਤੇ ਬਾਟਮ ਦੇ ਉੱਤੇ ਵੀ ਤੁਹਾਨੂੰ ਵਰਕ ਮਿਲੂਗਾ, ਠੀਕ ਹੈ ਜੀ। ਬਾਟਮਾਂ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ। ਨਾਲ ਇਹਦੇ ਦੁਪੱਟੇ ਰਹਿਣਗੇ ਔਰਗੈਂਜ਼ਾ ਦੇ। ਜਿਹੜੀ ਸ਼ਰਟ ਦਾ ਫੈਬਰਿਕ ਆ ਨਾ, ਵਿਸਕੋਸ ਦੀ ਕੁਆਲਿਟੀ ਲੱਗੀ ਆ, ਤੇ ਜਿਹੜਾ ਦੁਪੱਟੇ ਦਾ ਫੈਬਰਿਕ ਆ ਸੈਮੀ ਔਰਗੈਂਜ਼ਾ ਦੇ ਉੱਪਰ ਆ, ਠੀਕ ਹੈ ਜੀ। ਸੈਮੀ ਔਰਗੈਂਜ਼ਾ, ਪਰ ਪੂਰੇ ਖੁੱਲੇ ਡੁੱਲੇ ਨੇ, ਵਧੀਆ ਨੇ। ਜਿਹੜਾ ਮਰਜ਼ੀ ਤੁਸੀਂ ਇਹਨਾਂ ਚੋਂ ਸੂਟ ਸਿਲੈਕਟ ਕਰ ਲਿਓ। ਸੇਮ ਕਲਰ, ਸੇਮ ਡਿਜ਼ਾਈਨ, ਬਹੁਤ ਇਹਦੇ ਵਿੱਚ ਤਿੰਨ ਚਾਰ ਕਲਰ ਤੁਹਾਨੂੰ ਮਿਲ ਜਾਣਗੇ ਤੇ ਸਾਰਾ ਹੈਂਡ ਵਰਕ ਨਾਲ ਸਾਰਾ ਹਾਈਲਾਈਟ ਕੀਤਾ ਹੋਊ ਕਢਾਈ ਨੂੰ। ਦੁਪੱਟੇ ਤੇ ਵੀ ਸਾਰੇ ਤੁਹਾਨੂੰ ਵਰਕ ਮਿਲ ਰਿਹਾ, ਮੈਂ ਤੁਹਾਨੂੰ ਦਿਖਾਉਣਾ ਹੀ ਭੁੱਲ ਗਈ। ਦੁਪੱਟੇ ਤੇ ਸਾਰਾ ਵਰਕ ਆ, ਦੇਖੋ ਵਿਚਕਾਰ ਵੀ ਸਾਰੇ ਵਰਕ ਆ, ਸਾਈਡਾਂ ਤੇ ਵੀ ਵਰਕ ਆ, ਫੋਰ ਸਾਈਡ ਸਾਰੇ ਕਿਤੇ ਲੈਸ ਲੱਗੀ ਹੋਈ ਆ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ, ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਪਿਆਰੀ ਆ। ਸੋ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਰਟੀ ਵੀਅਰ ਯੂਜ਼ ਕਰੋ, ਕੋਈ ਫੰਕਸ਼ਨ ਤੇ ਪਾਓ, ਜਿੱਥੇ ਮਰਜ਼ੀ ਤੁਸੀਂ ਇਹ ਸੂਟ ਪਾ ਸਕਦੇ ਹੋ। ਤੇ ਇਹਦੇ ਵਿੱਚ ਕਲਰ ਇੰਗਲਿਸ਼ ਜਿਹਾ ਚਾਰਟ ਆ, ਆਈਸਕ੍ਰੀਮ ਜਿਹਾ, ਬਹੁਤ ਪਿਆਰੇ, ਬਹੁਤ ਸੋਹਣੇ ਕਲਰ ਆਏ ਨੇ ਇਹਦੇ। ਆ ਲਓ ਜੀ, ਇਹਦਾ ਕਲਰ ਦੇਖ ਲਓ, ਇਹ ਵੀ ਨਾਲ ਸੇਮ ਦੁਪੱਟਾ ਤੇ ਨਾਲ ਸੇਮ ਬਾਟਮ ਦੇ ਉੱਤੇ ਵਰਕ, ਠੀਕ ਹੈ ਜੀ। ਇੱਕ ਕਲਰ ਤਾਂ ਇਹ ਵਾਲਾ ਮਿਲੂਗਾ ਤੁਹਾਨੂੰ ਇਹਦੇ ਵਿੱਚ।
ਤੇ ਨੈਕਸਟ ਵਾਲਾ ਕਲਰ ਜਿਹੜਾ ਰਹੂਗਾ, ਉਹ ਰਹੂਗਾ ਲਵੈਂਡਰ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਸੇਮ ਬਾਟਮ ਦੇ ਉੱਤੇ ਵਰਕ ਰਹੂਗਾ ਤੇ ਸੇਮ ਰਹੂਗਾ ਇਹਦਾ ਦੁਪੱਟਾ। ਇਹ ਵੀ ਕਲਰ ਬਹੁਤ ਪਿਆਰਾ, ਕਲਰ ਇਹਦੇ ਚਾਰੇ ਬਹੁਤ ਸੋਹਣੇ ਆ, ਛੱਡਣ ਵਾਲਾ ਕੋਈ ਵੀ ਨਹੀਂ, ਜਿਹੜਾ ਮਰਜ਼ੀ ਕਲਰ ਤੁਸੀਂ ਪਿਕ ਕਰ ਲਿਓ। ਇਹ ਵਾਲਾ ਡਿਜ਼ਾਈਨ ਆ ਜਿਹੜਾ ਸੁਪਰ ਹਿੱਟ ਇਹ ਚੱਲ ਰਿਹਾ ਨਾ ਡਿਜ਼ਾਈਨ, ਉਹ ਵਾਲਾ ਇਹ। ਇਹ ਚਾਰ ਕਲਰਾਂ ਉੱਪਰ ਆਪਣੇ ਕੋਲ ਰੈਡੀ ਹੋ ਕੇ ਆਇਆ ਵਾ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਇਆ, ਠੀਕ ਹੈ ਜੀ। ਆ ਲਓ, ਇਹ ਹੈਗਾ ਇਹਦਾ ਫੋਰਥ ਕਲਰ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਦੇਖੋ ਪਿੰਕ ਕਲਰ ਕਿੰਨਾ ਸੋਹਣਾ ਉੱਠ ਕੇ ਆ ਰਿਹਾ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ। ਸੇਮ ਵਰਕ ਆ ਰਿਹਾ ਬਾਟਮ ਦੇ ਉੱਤੇ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਆ, ਬਹੁਤ ਸੋਹਣੀਆਂ ਬਾਟਮਾਂ ਨੇ, ਨਾਲ ਸੇਮ ਹੈਗਾ ਜੀ ਦੁਪੱਟਾ, ਪੂਰਾ ਵਧੀਆ ਹੈਵੀ ਦੁਪੱਟਾ ਵਾ। ਸੋ ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਇਹਨਾਂ ਚੋਂ ਪਸੰਦ ਆਇਆ ਹੋਊਗਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰ ਦੇਣੇ ਆ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਹਿੱਟ ਆ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਸੋਹਣੀਆਂ ਜਿਹੀਆਂ ਕਲੈਕਸ਼ਨਾਂ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।